ਇੱਕ ਸਵਾਲ ਸਾਰਿਆਂ ਨੂੰ ਕਰ ਰਿਹਾ ਹੈਰਾਨ, ਸਾਬਕਾ ਡੀਜੀਪੀ ਮੁਸਤਫ਼ਾ ਨੇ ਕਿਉਂ ਲੈਤੀ ਪੁੱਤ ਦੀ ਜਾਨ? ਕੀ ਸੰਬੰਧ ਸੀ ਉਹਦਾ ਆਪਣੀ ਨੂੰਹ ਨਾਲ? ਕਿਸ ਤਰ੍ਹਾਂ ਉਸਨੇ ਕੀਤਾ ਆਪਣੇ ਪੁੱਤ ਦਾ ਕਤਲ? ਆਖਰ ਕਿਵੇਂ ਉਸਨੇ ਕੀਤਾ ਸਖਤ ਦਿਲ? ਕੀ ਮਜਬੂਰੀ ਸੀ ਪਿਓ ਨੇ ਲਈ ਪੁੱਤ ਦੀ ਜਾਨ? ਕਈ ਨਾਮੀ ਵਿਅਕਤੀਆਂ ਲਈ ਵੀ ਹੋ ਰਹੇ ਨੇ ਵੱਡੇ ਸਵਾਲ। ਆਖਰ ਘਰ ਵਿੱਚ ਕੀ ਇਹੋ ਜਿਹਾ ਮਾਹੌਲ ਜੋ ਹੋ ਰਹੇ ਨੇ ਕਤਲਗਾਹ? ਫਿਲਹਾਲ ਵੱਡਾ ਸਵਾਲ। ਇਸ ਸਵਾਲ ਨੂੰ ਜਾਣਨੇ ਹੋ ਤਾਂ ਇਸ ਚੈਨਲ 'ਚ ਇਸ ਵੀਡੀਓ ਨੂੰ ਦੇਖਣਾ ਲਈ ਬਹੁਤ ਜ਼ਰੂਰੀ ਹੈ, ਅੰਤ ਤੱਕ ਦੇਖਣਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਕਈ ਸਵਾਲਾਂ ਦੇ ਉੱਤਰ ਵੀ ਮਿਲਣਗੇ। ਆਖਰ ਸਵਾਲਾਂ ਦੇ ਉੱਤਰਾਂ ਵਿੱਚ ਹੈ ਕੀ, ਇਹ ਜਾਣਨਾ ਵੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਤੇ ਨਾਲ ਨਾਲ ਮੈਂ ਜਸਵਿੰਦਰਪਾਲ, ਚੈਨਲ shan punjabi ਤੁਹਾਡਾ ਸਵਾਗਤ ਹੈ ਤੇ ਚੈਨਲ shan punjabi ਮੀਡੀਆ ਨੂੰ ਸਬਸਕ੍ਰਾਈਬ ਕਰਦੇ ਹੋਏ ਨਾਲ ਇਸ ਪੂਰੀ ਖਬਰ ਦਾ ਵਿਸਥਾਰ ਦੇ। ਹਰਿਆਣਾ ਦੇ ਪੰਚਕੂਲਾ ਵਿੱਚ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫ਼ਾ ਨਾਮੀ ਵਿਅਕਤੀ, ਜਿਹਦਾ ਪੁੱਤ ਦੀ ਮੌਤ ਦਾ ਮਾਮਲਾ ਇਸ ਸਮੇਂ ਪੂਰੀ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਹੋਇਆ। ਆਖਰ ਕੌਣ ਹੈ ਤੇ ਕਿਉਂ, ਕਿਵੇਂ ਹੋਇਆ ਇਹਨਾਂ ਦਾ ਕਤਲ? ਇਹ ਕਈ ਸਵਾਲ ਨੇ, ਪਰੰਤੂ ਸਵਾਲਾਂ ਦੇ ਉੱਤਰ ਜਾਣਨ ਲਈ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਇਸ ਖਬਰ ਦੀ ਪੂਰੀ ਡਿਟੇਲ। ਇਸ ਤੇ ਕੇਸ ਦਰਜ ਹੋਣ ਤੋਂ ਪਹਿਲਾਂ ਤੇ ਹੁਣ ਬਾਅਦ ਚੋਂ ਆਇਆ ਇੱਕ ਬਹੁਤ ਵੱਡਾ ਸਵਾਲ। ਇਸ ਦੌਰਾਨ ਕਈ ਸਵਾਲਾਂ ਦੇ ਉੱਤਰ ਵੀ ਆਪਣੇ ਆਪ ਵਿੱਚ ਵੱਡੇ ਬਣਦੇ ਨਜ਼ਰ ਆ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ਇਸ ਮਾਮਲੇ ਦੀ। ਇਸ ਦੌਰਾਨ ਉਹਨਾਂ ਨੇ ਪੁੱਤਰ ਦੀ ਮੌਤ ਨੂੰ ਲੈ ਕੇ ਨੂੰਹ ਨਾਲ ਆਪਣੇ ਰਿਸ਼ਤੇ ਨਾਲ ਸੰਬੰਧਾਂ ਦੇ ਸਾਰੇ ਜਵਾਬ। ਉਹਨਾਂ ਕਿਹਾ ਇਹ ਬਹੁਤ ਦੁਖਦਾਈ ਘਟਨਾ ਹੈ। ਪੁੱਤਰ ਦੀ ਮੌਤ ਦਾ ਦਰਦ ਉਹੀ ਸਮਝ ਸਕਦਾ ਹੈ ਜਿਸਨੇ ਆਪਣਾ ਪੁੱਤਰ ਗਵਾਇਆ। ਦੁਨੀਆ ਵਿੱਚ ਉਸ ਤੋਂ ਵੱਡਾ ਕੋਈ ਦੁੱਖ ਨਹੀਂ। ਕੋਈ ਕੁਝ ਛੋਟੀ ਸੋਚ ਵਾਲੇ ਮੇਰੇ ਪੁੱਤ ਦੀ ਲਾਸ਼ ਅਤੇ ਮੇਰੇ ਜ਼ਖਮਾਂ ਤੇ ਨਮਕ ਫੜਾ ਰਹੇ ਨੇ, ਪਰ ਮੈਂ ਡਰਨ ਵਾਲਾ ਨਹੀਂ ਹਾਂ। ਪੁੱਤਰ ਦੀ ਮੌਤ ਤੋਂ ਬਾਅਦ ਮੈਂ ਗਮ 'ਚ ਡੁੱਬਿਆ ਜਾਇਆ। ਮੈਂ ਕਿਸੇ ਦਾ ਫੋਨ ਨਹੀਂ ਉਠਾਇਆ। ਮੇਰੇ 'ਚ ਹਿੰਮਤ ਨਹੀਂ ਸੀ। ਮੇਰੇ ਅੰਦਰ ਪਿਤਾ ਵੱਲੋਂ ਦਰਦ ਸੀ। ਮੈਂ ਆਪਣੇ 35 ਸਾਲ ਦਾ ਇਕੱਲਾ ਪੁੱਤਰ ਗਵਾ ਦਿੱਤਾ। ਹੁਣ ਮੈਂ ਆਪਣੇ ਅੰਦਰ ਦੇ ਪਿਤਾ ਨੂੰ ਸੁਆ ਦਿੱਤਾ ਤੇ ਉਹ ਮੇਰੇ ਅੰਦਰੋਂ ਫੌਜੀ ਜਾਗ ਪਿਆ। ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਸਾਰਿਆਂ ਸਾਹਮਣੇ ਆ ਗਿਆ। ਡੀਜੀਪੀ ਨੇ ਦੱਸਿਆ, ਪੁੱਤਰ ਅਕੀਲ 18 ਸਾਲ ਤੋਂ ਪਹਿਲਾਂ ਸਾਈਕੈਟ੍ਰਿਕ ਡਿਸਆਰਡਰ ਅਤੇ ਨਸ਼ਿਆਂ ਦੀ ਸਮੱਸਿਆ ਨਾਲ ਜੂਝਿਆ ਸੀ। ਕਈ ਵਾਰ ਉਸਨੇ ਪੁਲਿਸ ਹਿਰਾਸਤ 'ਚ ਵੀ ਰਹਿ ਚੁੱਕਿਆ ਸੀ। ਉਹ ਇਲਾਜ ਦੌਰਾਨ ਉਹ ਹਿੰਸਕ ਹੋ ਜਾਂਦਾ ਸੀ, ਪਰਿਵਾਰ ਤੋਂ ਦੂਰ ਹੋ ਜਾਂਦਾ ਸੀ। 27 ਅਗਸਤ 2025 ਨੂੰ ਉਹਨਾਂ ਵੀਡੀਓ ਪਾਈ ਸੀ ਕਿ 2 ਘੰਟਿਆਂ ਬਾਅਦ ਡਿਲੀਟ ਹੋ ਗਈ, ਪਰ ਕੁਝ ਲੋਕਾਂ ਨੇ ਡਾਊਨਲੋਡ ਕਰਕੇ ਗਲਤ ਤਰੀਕੇ ਨਾਲ ਇਸ ਮਾਮਲੇ ਦੀ ਸ਼ਿਕਾਇਤ ਸਾਈਬਰ ਥਾਣੇ ਵਿੱਚ ਕੀਤੀ। ਦੋਸ਼ੀਆਂ ਨੂੰ ਤਲਬ ਵੀ ਕੀਤਾ ਜਾ ਰਿਹਾ। ਨਸ਼ੇ ਦਾ ਹੁੰਦਾ ਸੀ ਪੁੱਤਰ ਹਿੰਸਕ ਸ਼ਿਕਾਰ। ਸਾਬਕਾ ਡੀਜੀਪੀ ਨੇ ਦੱਸਿਆ, ਮੇਰੇ ਪੁੱਤਰ ਅਕੀਲ ਨੂੰ ਲੈ ਕੇ ਲੋਕ ਰਾਜਨੀਤੀ ਕਰਦੇ, ਉਹ ਅਕਸਰ ਹੀ ਨਸ਼ੇ ਦੀ ਹਾਲਤ ਵਿੱਚ ਹਿੰਸਕ ਹੋ ਜਾਂਦਾ ਸੀ। ਇੱਕ ਵਾਰ ਮੇਰੀ ਰੂਹ ਦੀ, ਮਾਫ ਕਰਨਾ, ਮੇਰੀ ਬਹੂ ਦੀ, ਯਾਨੀ ਕਿ ਨੂੰਹ ਦੀ ਜਾਨ ਤੇ ਬਣ ਗਈ ਸੀ। ਉਸ ਸਮੇਂ ਮੈਂ ਆਪਣੇ ਪੁੱਤਰ ਨੂੰ ਖੁਦ ਪੁਲਿਸ ਹਵਾਲੇ ਕੀਤਾ। ਪੈਰ ਤੱਕ ਉਸ ਮਾਂ, ਭੈਣ, ਬਹੂ, ਭੈਣਾਂ ਰੋਣ ਲੱਗ ਗਈਆਂ ਸੀ। ਇਸ ਤੋਂ ਬਾਅਦ ਇੱਕ ਪਿਓ ਦਾ ਦਿਲ ਪਿਘਲ ਗਿਆ ਸੀ। ਦੇਰ ਰਾਤ ਤੱਕ ਸ਼ਿਕਾਇਤ ਵਾਪਸ ਲੈ ਲਈ ਗਈ। 2010 ਵਿੱਚ ਦੁਬਾਰਾ ਇਹੋ ਜਿਹੀ ਹਰਕਤ ਹੋਈ ਸੀ। ਉਸ ਵੇਲੇ ਵੀ ਉਸਦੀ ਲੇਡੀ ਇੰਸਪੈਕਟਰ ਪੁੱਤਰ ਨੂੰ ਥਾਣੇ ਲੈ ਗਈ, ਪਰ ਰਾਤ ਨੂੰ ਵਾਪਸ ਲੈ ਆਈ ਸੀ। ਸਾਬਕਾ ਡੀਜੀਪੀ ਨੇ ਦੱਸਿਆ, ਮੇਰਾ ਦਿਮਾਗ 40% ਤੋਂ ਨੁਕਸਾਨ ਪਹੁੰਚਾ ਗਿਆ ਸੀ। ਪੁੱਤਰ ਦਾ ਜਿਹੜਾ ਦਿਮਾਗ ਸੀਗਾ ਉਹ 40% ਹੋ ਗਿਆ ਸੀ, ਨਸ਼ਿਆਂ ਨੇ ਡੈਮੇਜ ਕਰ ਦਿੱਤਾ ਸੀ। ਪੁੱਤਰ 2006 ਤੋਂ ਨਸ਼ੇ ਦੀ ਪਚੇਦਗੀ ਵਿੱਚ ਸੀ। ਉਹ ਸੌਫਟ ਡਰੱਗ ਅਤੇ ਸ਼ੁਰੂ ਕਰਨ ਲਈ ਹੈਰੋਇਨ ਅਤੇ ਐਸਿਡ ਤੱਕ ਪਹੁੰਚ ਕੀਤੀ ਸੀ। ਇਸ ਦੇ ਨਾਲ ਦਿਮਾਗ ਨੂੰ ਨੁਕਸਾਨ 40% ਹੋ ਗਿਆ। 18 ਸਾਲ ਇਲਾਜ ਅਤੇ ਸਕੂਲ ਬਦਲਣ ਦੇ ਬਾਵਜੂਦ ਸੁਧਾਰ ਨਹੀਂ ਹੋਇਆ। 2024 'ਚ ਉਸਨੇ ਆਈਸਾ ਡਰੱਗ ਲੈਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਉਹਦੀ ਹਾਲਤ ਹੋਰ ਖਰਾਬ ਹੋਈ। ਮੈਂ ਕਈ ਵਾਰ ਨਸ਼ਾ ਸਮਗਲਰਾਂ ਨੂੰ ਫੜਾਇਆ ਤੇ ਉਸਦਾ ਸੋਰਸ ਬੰਦ ਹੋ ਗਏ, ਪਰ ਸਫਲਤਾ ਨਹੀਂ ਮਿਲੀ। ਪੁੱਤਰ ਜਦੋਂ ਵੀ ਹਿੰਸਕ ਹੁੰਦਾ, ਜੋ ਮੈਂ ਮਜਬੂਰ ਹੋ ਕੇ ਪੁਲਿਸ ਨੂੰ ਬੁਲਾਉਂਦਾ ਸੀ। ਸਾਬਕਾ ਡੀਜੀਪੀ ਨੇ ਦੱਸਿਆ ਕਿ ਉਹਦਾ ਪੁੱਤਰ 2007 ਤੋਂ ਹੀ ਗਲਤ ਆਦਤਾਂ ਵਿੱਚ ਫਸਿਆ ਹੋਇਆ ਸੀ। ਉਹ ਦੇਸ਼ ਦੇ ਬਿਹਤਰ ਸਕੂਲਾਂ ਵਿੱਚ ਪੜ੍ਹਦਾ ਸੀ, ਪਰ ਉਸਦੇ ਨਸ਼ੇ ਦੀ ਆਦਤ ਲੱਗ ਗਈ ਸੀ। 18 ਸਾਲ ਤੋਂ ਬਾਅਦ ਇਸ ਪਰਿਵਾਰ ਨੇ ਇਸ ਸਮੇਂ ਵਿੱਚ ਕਾਫੀ ਸਮਾਂ ਲੰਘਿਆ ਤੇ ਮਾੜਾ ਸਮਾਂ ਵੀ ਦੇਖਿਆ। ਪੁੱਤਰ ਕਈ ਵਾਰ ਡੀ ਐਡਿਕਸ਼ਨ ਸੈਂਟਰ ਰਾਹੀਂ ਪੁਲਿਸ ਕਸਟਡੀ ਵਿੱਚ ਹੀ ਰਹਿੰਦਾ ਸੀ। ਮੌਤ ਵਾਲੇ ਦਿਨ ਉਸ ਪੁੱਤਰ ਨੂੰ ਐਡੀਕਸ਼ਨ ਸੈਂਟਰ ਦੀ ਗੱਲ ਕੀਤੀ ਸੀ, ਨਸ਼ਾ ਛੁਡਾਊ ਕੇਂਦਰ ਦੀ, ਪਰ 18 ਸਾਲ ਦਿਨ 'ਚ ਸੌਂਦਾ ਤੇ ਰਾਤ ਤੱਕ ਜਾਂਦਾ ਸੀ। ਨਸ਼ੇ ਲਈ ਕਈ ਵਾਰ ਮਾਰਫੀਨ ਲੈਂਦਾ ਸੀ। 20 ਦਿਨ ਪਹਿਲਾਂ ਉਹ ਸੈਂਟਰ ਗਿਆ ਸੀ, ਰਾਤ ਨੂੰ ਵਾਪਸ ਆ ਗਿਆ। ਉਸ ਨੇ ਅਕਸਰ ਸ਼ਾਮ 7 ਤੇ 7:30 ਵਜੇ ਉੱਠਦਾ ਸੀ, ਪਰ ਦੇਰ ਹੋ ਗਈ ਸੀ ਤੇ ਉਸਦੀ ਮਾਂ ਅਤੇ ਭੈਣ ਨੇ ਦਰਵਾਜ਼ਾ ਖਟਖਟਾਇਆ ਤਾਂ ਪਰ ਉਹ ਬਾਹਰ ਨਹੀਂ ਆਇਆ। ਮੈਂ ਦਰਵਾਜ਼ੇ ਸਾਹਮਣੇ ਬੈਠਾ ਸੀ। ਉਸ ਦੀ ਮਾਂ ਨੇ ਮੈਨੂੰ ਲੱਗਦਾ ਸੀ ਬਹੁਤ ਸਮਾਂ ਲੈ ਰਹੀ ਸੀ, ਕੁਝ ਦਿਨ ਤੋਂ ਖਾਣਾ ਵੀ ਨਹੀਂ ਲੈ ਰਿਹਾ ਸੀ। 5 ਦਿਨ ਤੋਂ ਬਾਅਦ ਇਹ ਵੀ ਹੋ ਚੁੱਕਾ ਸੀ। ਮੈਨੂੰ ਉਦੋਂ ਪਤਾ ਲੱਗਿਆ ਸਾਰਾ ਹਾਲਤ ਹੋਵੇਗੀ। ਮੇਰੀ ਧੀ ਬਾਲਕਨੀ ਦਰਵਾਜ਼ੇ ਰਾਹੀਂ ਅੰਦਰ ਗਈ ਤਾਂ ਪਤਾ ਲੱਗਿਆ ਉਸ ਦੀ ਮੌਤ ਹੋ ਚੁੱਕੀ ਹੈ। ਸਾਬਕਾ ਡੀਜੀਪੀ ਨੇ ਕਿਹਾ, ਮੈਂ ਸ਼ਮਸ਼ੂਦੀਨ ਦਾ ਦਾਅਵਾ ਕਰਦਾ ਹਾਂ ਕਿ ਮੈਂ ਉਸ ਦਾ ਨਹੀਂ ਹਾਂ, ਮੈਂ ਉਸ ਦਾ ਕਿਸੇ ਰਿਸ਼ਤੇਦਾਰ, ਗੁਆਂਢੀ ਅਤੇ ਪੂਰੀ ਤਰ੍ਹਾਂ ਝੂਠ ਹੈ। ਮੇਰਾ ਘਰ ਮਲੇਰਕੋਟਲਾ ਵਿਧਾਨ ਸਭਾ ਖੇਤਰ ਤੋਂ ਬਾਹਰ ਹੈ। ਇੱਕ ਵਾਰ ਉਹ ਮਦਦ ਮੰਗਣ ਲਈ ਆਇਆ ਸੀ ਜਦੋਂ ਉਸਦੇ ਕਰੋੜਾਂ ਦੇ ਬੈਂਕ ਫਰਾਡ ਬੌਂਡ ਕੇਸ ਸੀਗਾ। ਉਸ ਤੋਂ ਇਲਾਵਾ ਵੀ ਕੋਈ ਕਦੇ ਸੰਬੰਧ ਨਹੀਂ ਸੀ। ਮੇਰੇ ਘਰ ਵਿੱਚ ਨਹੀਂ ਗਿਆ, ਨਾ ਹੀ ਜਾ ਸਕਦਾ ਸੀ। ਮਲੇਰਕੋਟਲਾ ਵਿੱਚ ਸਿਟਿੰਗ ਐਮਐਲਏ ਇਹ ਵਿਅਕਤੀ ਕਈ ਸਾਲ ਪੀਏ ਰਿਹਾ ਹੈ। ਇਸ ਦੌਰਾਨ ਭ੍ਰਿਸ਼ਟਾਚਾਰ ਕੀਤੇ। ਆਮ ਆਦਮੀ ਪਾਰਟੀ ਨੇ ਉਸ ਨੂੰ ਹਟਾ ਦਿੱਤਾ। ਫਿਰ ਉਹ ਕਿਸੇ ਨਾ ਕਿਸੇ ਹੋਰ ਲੀਡਰ ਦੀ ਗੋਦ ਵਿੱਚ ਬੈਠ ਮੈਂ ਉਸਦਾ ਨਾਮ ਨਹੀਂ ਲੈਣਾ ਚਾਹੁੰਦਾ, ਪਰ ਇਹ ਲੋਕਾਂ ਦੀ ਗੰਦੀ ਰਾਜਨੀਤੀ ਕਰ ਰਿਹਾ ਹੈ। ਆਖਰ ਤੁਹਾਨੂੰ ਕੀ ਲੱਗਦਾ ਹੈ ਮੁਸਤਫ਼ਾ ਦੀ ਪੂਰੀ ਸਟੇਟਮੈਂਟ? ਪਰ ਅਫਸੋਸ ਹੈ ਕਿ ਸਾਬਕਾ ਡੀਜੀਪੀ ਨੂੰ ਪੁੱਤ ਦੀ ਜਾਨ ਜਾਣਾ ਇੱਕ ਪਿਓ ਲਈ ਬਹੁਤ ਵੱਡਾ ਸਦਮਾ ਹੁੰਦਾ ਹੈ। ਪਰ ਇਹੋ ਜਿਹੇ ਪੁੱਤ ਕਿੰਨੇ ਹੋਣਗੇ ਜਿਨ੍ਹਾਂ ਦੇ ਪੁੱਤ ਦਾ ਸਦਮਾ ਪਿਓ ਸਹਿ ਰਹੇ ਨੇ, ਮਾਵਾਂ ਸਹਿ ਰਹੀਆਂ ਨੇ? ਕਿ ਨਸ਼ਾ ਮੁਕਤ ਪੰਜਾਬ ਹੋਏਗਾ ਜਾਂ ਨਹੀਂ ਹੋਏਗਾ? ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ। ਤਦ ਤੱਕ ਤੁਸੀਂ ਦੇਖਦੇ ਰਹੋ ਚੈਨਲ shan punjabi ਮਾਣ ਪੰਜਾਬ। ਧੰਨਵਾਦ।